ਸਾਡੇ ਕੋਲ ਯਾਨੀ ਕਿ ਕੁਛ ਵੀ ਨਹੀਂ ਸੀਗਾ। ਅਸੀਂ ਕਿਸੇ ਕੋਲੋਂ ਤਿੰਨ ਹਜ਼ਾਰ ਰੁਪਇਆ ਲੈ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ।
ਅੱਛਾ ਜੀ। ਹੂੰ।
ਸਾਡੇ ਵਿਆਹ ਨੂੰ ਥੋੜੇ ਦਿਨ ਹੋਏ ਸੀ, ਅਸੀਂ ਥੱਲੇ ਭੁੰਜੇ ਵੀ ਸੁੱਤੇ ਆ।
ਹੂੰ। ਹੂੰ।
ਤੇ ਮਹੀਨੇ ਦੀ ਤੇਰਾਂ ਤਰੀਕ ਨੂੰ ਆਹੀ ਜਿਹੜਾ ਪਰੌਂਠਾ ਵੀਹ ਰੁਪਏ ਦਾ ਨਾ, ਇਹ ਅਸੀਂ ਤੇਰਾਂ ਰੁਪਏ ਦਾ ਦਿੰਦੇ।
ਅੱਛਾ।
ਸਾਨੂੰ ਕਿਸੇ ਨੇ ਸਾਥ ਨਹੀਂ ਦਿੱਤਾ, ਗੁਰੂ ਨਾਨਕ ਦੇਵ ਜੀ ਨੇ ਸਾਡਾ ਸਾਥ ਦਿੱਤਾ ਤੇ ਅਸੀਂ ਥੋੜਾ ਬਹੁਤਾ ਅਸੀਂ ਇਹ ਨਹੀਂ ਕਰ ਸਕਦੇ।
ਬਿਲਕੁਲ ਜੀ। ਹੂੰ। ਸਤਿ ਸ਼੍ਰੀ ਅਕਾਲ ਜੀ, ਮੈਂ ਗੁਰਪ੍ਰੀਤ ਕੌਰ ਤੇ ਅੱਜ ਅਸੀਂ ਪਹੁੰਚੇ ਹੋਏ ਹਾਂ ਪਟਿਆਲਾ, ਜਿੱਥੇ ਕਿ ਅਸੀਂ ਗੁਰਪ੍ਰੀਤ ਹੋਮਮੇਡ ਫੂਡ ਦੀ ਸਟਾਲ ਤੇ ਪਹੁੰਚੇ ਹੋਏ ਹਾਂ। ਤਾਂ ਆਪਾਂ ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿ ਇਹਨਾਂ ਨੇ ਕਦੋਂ ਤੋਂ ਕੰਮ ਸਟਾਰਟ ਕੀਤਾ। ਪਹਿਲੀ ਗੱਲ ਤੇ ਇਹ ਕਿ ਦੋਨੋਂ ਜੋੜੀ ਜਿਹੜੀ ਨੇ, ਮੀਆਂ ਬੀਬੀ ਇੱਥੇ ਕੰਮ ਕਰ ਰਹੇ ਨੇ। ਸੋ ਆਓ ਫਿਰ ਆਪਾਂ ਗੱਲਬਾਤ ਕਰਦੇ ਹਾਂ, ਆਪਾਂ ਅੰਦਰ ਜਾਂਦੇ ਹਾਂ ਤੇ ਦੀਦੀ ਲੱਗੇ ਹੋਏ ਨੇ। ਸਤਿ ਸ਼੍ਰੀ ਅਕਾਲ ਦੀਦੀ, ਕਿਵੇਂ ਹੋ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਵਧੀਆ ਜੀ, ਤੁਸੀਂ?
ਸਤਿ ਸ਼੍ਰੀ ਅਕਾਲ ਜੀ।
ਤੁਸੀਂ ਬੜੇ ਸਰਾਣੇ ਖੜੇ ਹੋਏ ਹੋ।
ਭਾਈ ਘਰ ਵਾਲੀ ਹੈ ਨਾ, ਨਾਲ ਖੜਨਾ ਮੈਂ ਬੋਡੀਗਾਰਡ।
ਠੀਕ ਹੈ, ਅਹ ਬਿਲਕੁਲ ਵਧੀਆ ਗੱਲ ਹੈ, ਕਿਉਂਕਿ ਕਹਿੰਦੇ ਨੇ ਅਹ ਜੇ ਘਰ ਵਾਲੀ ਅਹ ਘਰ ਵਾਲੀ ਨੂੰ ਘਰ ਵਾਲੇ ਦਾ ਸਾਥ ਮਿਲ ਜੇ ਤਾਂ ਸਾਰੇ ਕੰਮ ਅਹ ਹਨਾ ਆਪਣੇ ਆਪ ਹੀ ਹੁੰਦੇ ਨੇ।
ਬਿਲਕੁਲ ਬਿਲਕੁਲ ਜੀ, ਦੋਨਾਂ ਦਾ ਇੱਕ ਦੂਜੇ ਦਾ ਸਾਥ ਹੋਵੇ ਤਾਂ ਸਭ ਕੁਝ ਹੋ ਜਾਂਦਾ।
ਬਿਲਕੁਲ ਜੀ ਬਿਲਕੁਲ। ਤੇ ਸਭ ਤੋਂ ਪਹਿਲਾਂ ਦੀਦੀ ਤੁਸੀਂ ਇਹ ਦੱਸੋ ਕਿ ਭਾਜੀ ਦਾ ਕਿੰਨਾ ਕੁ ਸਾਥ ਤੁਹਾਨੂੰ?
ਬਹੁਤ ਸਾਥ ਹੈ ਜੀ, ਬਹੁਤ ਸਾਥ।
ਬਹੁਤ ਸਾਥ ਹੈ।
ਜਦੋਂ ਦਾ ਵਿਆਹ ਆਇਆ ਇਹਨਾਂ ਨੇ ਸਾਥ ਦਿੱਤਾ, ਔਰ ਕਿਸੇ ਨੇ ਸਾਥ ਨਹੀਂ ਦਿੱਤਾ।
ਕਿਆ ਬਾਤ ਹੈ, ਕਿਉਂਕਿ ਆਪਾਂ ਜਦੋਂ ਕੁੜੀ ਅਗਲੇ ਘਰ ਜਾਂਦੀ ਹੁੰਦੀ ਹੈ ਤਾਂ ਉਹ ਇਹੀ ਸੋਚਦੀ ਹੈ ਕਿ ਮੇਰਾ ਜਿਹੜਾ ਪਾਰਟਨਰ ਹੈ ਨਾ ਵੀ ਵਧੀਆ ਹੋਵੇ, ਮੇਰਾ ਸਾਥ ਦੇਣ ਵਾਲਾ ਹੋਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ। ਇਹਨਾਂ ਨੇ ਸਾਥ ਦਿੱਤਾ ਮੇਰਾ, ਹੋਰ ਕਿਸੇ ਨੇ ਸਾਥ ਦਿੱਤਾ ਜਿੰਨਾ ਇਹਨਾਂ ਨੇ ਮੇਰਾ ਦਿੱਤਾ ਮੈਨੂੰ।
ਜੀ ਜੀ। ਅੱਛਾ ਦੀਦੀ, ਅਹ, ਤੁਸੀਂ ਆਹ ਕੰਮ ਸ਼ੁਰੂ ਕੀਤਾ ਹਨਾ, ਇਹ ਆਪਾਂ ਕਦੋਂ ਤੋਂ ਕੰਮ ਸ਼ੁਰੂ ਕੀਤਾ?
ਹਾਂਜੀ। ਇਹ ਦੀਦੀ ਹੋ ਗਏ ਸਾਨੂੰ ਤਿੰਨ, ਸਾਢੇ ਤਿੰਨ, ਚਾਰ ਸਾਲ ਹੋ ਗਏ ਸਾਨੂੰ।
ਹਾਂ।
ਤਾਂ ਅਸੀਂ ਵੀ ਸਾਡੇ ਕੋਲ ਯਾਨੀ ਕਿ ਕੁਛ ਵੀ ਨਹੀਂ ਸੀਗਾ। ਅਸੀਂ ਕਿਸੇ ਕੋਲੋਂ ਤਿੰਨ ਹਜ਼ਾਰ ਰੁਪਇਆ ਲੈ ਕੇ ਅਸੀਂ ਇਹ ਕੰਮ ਸ਼ੁਰੂ ਕੀਤਾ।
ਅੱਛਾ ਜੀ। ਹੂੰ। ਹਾਂ
ਕਿਸੇ ਦੁਕਾਨ ਦੇ ਮੂਹਰੇ ਪਹਿਲਾਂ ਕਾਊਂਟਰ ਲਾਇਆ ਸੀਗਾ, ਫਿਰ ਇਹ ਦੁਕਾਨ ਕਿਰਾਏ ਤੇ ਲਿੱਤੀ ਆ ਅਸੀਂ।
ਹਾਂ। ਅੱਛਾ ਦੀਦੀ, ਅਹ, ਕਾਰਨ ਕੀ ਸੀਗਾ ਕਿ ਤੁਹਾਨੂੰ ਆਪਣੀ ਹੀ ਦੁਕਾਨ ਕਰਨੀ ਪੈ ਗਈ? ਪਹਿਲਾਂ ਕੀ ਕਰਦੇ ਸੀ?
ਪੈ- ਦੀਦੀ ਇਹ ਵੀ ਕਿਰਾ- ਕਿਰਾਏ ਤੇ ਦੁਕਾਨ, ਆਪਣੀ ਨਹੀਂ ਹੈ।
ਅੱਛਾ, ਆਪਣੀ ਨਹੀਂ ਹੈ।
ਨਹੀਂ ਜੀ।
ਅੱਛਾ ਜੀ। ਤੇ ਅ, ਕੀ ਕਾਰਨ ਹੋ ਗਿਆ ਕਿ ਆਪਾਂ ਨੂੰ ਆਪਣਾ ਕੰਮ ਸ਼ੁਰੂ ਕਰਨਾ ਪਿਆ? ਪਹਿਲਾਂ ਭਾਜੀ ਤੁਸੀਂ ਕੀ ਕੰਮ ਕਰਦੇ ਸੀਗੇ?
ਮੈਂ ਟਰਬਨ ਗੈਲਰੀ 'ਚ ਸੀਗਾ, ਉੱਥੇ ਜੌਬ ਕਰਦਾ ਸੀ Turban gallery.
ਹਾਂਜੀ। ਜੀ। ਹੂੰ।
ਦੇਖੋ, ਅੱਜ ਕੱਲ ਤਨਖਾਹ ਇੰਨੀਆਂ ਮਿਲਦੀਆਂ ਨਹੀਂ ਹੈਗੀਆਂ ਤਾਂ ਘਰ ਦਾ ਗੁਜ਼ਾਰਾ ਹੁੰਦਾ ਨਹੀਂ।
ਹੂੰ। ਗੁਜ਼ਾਰਾ ਹੁੰਦਾ ਨਹੀਂ।
ਤਾਂ ਸਾਡੇ ਕੋਲ ਸੱਚੀ ਦੱਸੀਏ, ਸਾਡੇ ਕੋਲ ਕੁਛ ਹੈ ਨਹੀਂ ਸੀਗਾ, ਤਾਂ ਫਿਰ ਸਾਡਾ ਉੱਦਾਂ ਵੀ ਨਹੀਂ ਸਰਦਾ ਸੀ।
ਹੂੰ।
ਹੌਲੀ ਹੌਲੀ ਜਿਵੇਂ ਕਿ ਬੈੱਡ ਵਗੈਰਾ ਸਾਰਾ ਕੁਝ ਅਸੀਂ ਲੈਣਾ ਸੀਗਾ, ਤਾਂ ਇਹਨਾਂ ਨੂੰ ਫਿਰ ਇਹ ਕਹਿੰਦੇ ਮੈਂ ਦਾਜ ਤੇਰਾ ਖੁਦ ਬਣਾਵਾਂਗਾ।
ਹੂੰ। ਅੱਛਾ।
ਇਸ ਲਈ ਫਿਰ ਅਸੀਂ ਸੋਚਿਆ ਵੀ ਅਸੀਂ ਦੋਨੋਂ ਇਕੱਠੇ ਕੰਮ ਕਰਾਂਗੇ ਤਾਂ ਆਪਣਾ ਦਾਜ ਆਪਣਾ ਖੁਦ ਬਣਾਵਾਂਗੇ।
ਹੂੰ। ਬਿਲਕੁਲ ਬਿਲਕੁਲ, ਕਿਉਂਕਿ ਆਪਾਂ ਕਿਸੇ ਦੇ ਸਹਾਰੇ, ਆਪਾਂ ਕਿਸੇ ਤੋਂ ਕਿਉਂ ਮੰਗਣਾ ਹਨਾ ਅਸੀਂ।
ਬਿਲ ਕਿਉਂ ਮੇਰੇ ਮੇਰੇ ਪਾਪਾ ਵੀ ਨਹੀਂ ਹੈ, ਸਿਰਫ ਇੱਕ ਮੇਰੇ ਬ੍ਰਦਰ ਹੈ, ਤਾਂ ਇਸ ਕਰਕੇ ਮੈਂ ਦਾਜ ਨਹੀਂ ਲੈ ਕੇ ਆਈ ਸੀ।
ਹਾਂਜੀ। ਅੱਛਾ ਜੀ। ਅੱਛਾ, ਉਹ ਤੁਸੀਂ ਹੁਣ ਮਿਹਨਤ ਕਰਕੇ ਖੁਦ ਤੁਸੀਂ ਬਣਾ ਰਹੇ ਹੋ ਜੀ।
ਹਾਂ, ਬਿਲ ਬਿਲਕੁਲ ਜੀ।
ਤੇ ਅਹ, ਭਾਜੀ ਦੀਦੀ ਦਾ ਹੁਣ ਤੱਕ ਤੁਹਾਨੂੰ ਕਿੰਨਾ ਕੁ ਸਾਥ ਰਿਹਾ? ਕਿਉਂਕਿ ਕਹਿੰਦੇ ਨੇ ਕਿ ਇੱਕ ਔਰਤ ਜਿਹੜੀ ਹੁੰਦੀ ਹੈ ਨਾ, ਇੱਕ ਸਕਸੈਸਫੁਲ ਬੰਦੇ ਦੇ ਪਿੱਛੇ ਇੱਕ ਔਰਤ ਦਾ ਹੱਥ ਹੁੰਦਾ ਹੈ। ਤਾਂ ਦੀਦੀ ਦਾ ਹੁਣ ਤੱਕ ਤੁਹਾਡੇ ਨਾਲ ਕਿੱਦਾਂ ਕੁ ਸਾਥ ਰਿਹਾ?
ਸਾਥ ਤੇ ਦੇਖੋ ਹਮੇਸ਼ਾ ਇਹਦੇ ਨਾਲ ਮੇਰਾ ਬਹੁਤ ਵਧੀਆ ਰਿਹਾ।
ਹੂੰ।
ਇਹਨੇ ਕੱਲ ਮੇਰਾ ਬਰਥਡੇ ਵੀ ਮਨਾਇਆ, ਬਹੁਤ ਸਰਪ੍ਰਾਈਜ਼ ਦਿੱਤਾ।
ਅੱਛਾ।
ਮੈਨੂੰ ਨਹੀਂ ਪਤਾ ਸੀਗਾ ਮੈਨੂੰ ਸਰਪ੍ਰਾਈਜ਼ ਦੇਗੀ। ਬਹੁਤ ਵਧੀਆ ਮੇਰਾ ਬਰਥਡੇ ਮਨਾਇਆ।
ਅੱਛਾ ਜੀ। ਜੀ।
ਹਾਂਜੀ, ਤੇ ਮੈਂ ਕਹਿੰਦਾ ਇੱਦਾਂ ਹੀ ਸਾਥ ਸਾਰਿਆਂ ਨੂੰ ਮਿਲਦਾ ਰਹੇ ਤੇ ਮੇਰੀ ਵਰਗੀ ਘਰ ਵਾਲੀ ਸਾਰਿਆਂ ਨੂੰ ਮਿਲਦੀ ਰਹੇ ਇੱਦਾਂ ਦੀ।
ਅੱਛਾ। ਹਾਂ। ਸਾਰਿਆਂ ਨੂੰ। ਪਰ ਕਹਿੰਦੇ ਨੇ ਪੀਸ ਤਾਂ ਇੱਕ ਹੀ ਰੱਬ ਨੇ ਬਣਾਇਆ ਹੁੰਦਾ।
ਹਾਂ,
ਮਤਲਬ ਕਿ ਨੇਚਰ ਹੋਵੇ, ਸੁਭਾਅ ਹੋਵੇ ਉੱਦਾਂ ਦਾ।
ਹਾਂ।
ਸ- ਮੇਰੀ ਘਰ ਵਾਲੀ ਵਰਗਾ ਸਾਰੇ ਕੋਲ ਸੁਭਾਅ ਹੁੰਦਾ ਤੇ ਨੇਚਰ ਹੋਵੇ।
ਜੀ।
ਥੋੜਾ ਥੋੜਾ ਗੱਲਾਂ 'ਚ ਗੁੱਸਾ ਵੀ ਕਰ ਲੈਂਦੀ ਹੈ, ਇਹ ਵੀ ਜਾਇਜ਼ ਹੈ ਲਾਈਫ।
ਪਤਾ ਕੀ ਹੈ,
ਮੈਨੂੰ ਲੱਗਦਾ ਦੀਦੀ ਤੁਹਾਡਾ ਨਾਮ ਗੁਰਪ੍ਰੀਤ ਹੈ ਹਨਾ?
ਪਤਾ ਕੀ ਹੈ ਅਸੀਂ, ਹਾਂਜੀ, ਗੁਰਪ੍ਰੀਤ ਨਾਲ।
ਤੁਸੀਂ ਕਿਹਾ ਸੀ ਇਧਰੋਂ ਮੈਂ ਵੀ ਗੁਰਪ੍ਰੀਤ ਹੈ, ਇਧਰੋਂ ਦੀਦੀ ਵੀ ਗੁਰਪ੍ਰੀਤ ਨੇ ਲਾਇਆ, ਸਾਡੀਆਂ ਰਾਸ਼ੀਆਂ ਸੇਮ ਹੋ ਗਈਆਂ ਬਿਲਕੁਲ ਹਨਾ।
ਮੈਨੂੰ ਮੈਨੂੰ ਝੂਠ ਬਰਦਾਸ਼ਤ ਨਹੀਂ ਹੁੰਦਾ, ਇਸ ਕਰਕੇ ਸਾਡੀ ਆਪਸ ਵਿੱਚ ਹੁੰਦੀ ਵੀ ਬਹੁਤ ਹੈ, ਪਿਆਰ ਵੀ ਬਹੁਤ ਹੈ, ਲੜਾਈ ਵੀ ਬਹੁਤ ਹੁੰਦੀ ਹੈ ਸਾਡੇ 'ਚ।
ਹਾਂ। ਅੱਛਾ ਅੱਛਾ ਭਾਜੀ, ਕਦੀ ਏਦਾਂ ਹੋਇਆ ਕਿ ਅ, ਅੱਜ ਦੀਦੀ ਦਾ ਮੂਡ ਬਿਲਕੁਲ ਆਫ ਹੋ ਗਿਆ, ਤੁਹਾਡੇ ਨਾਲ ਲੜਾਈ ਹੋ ਗਈ ਤੇ ਦੀਦੀ ਕਹਿੰਦੇ ਮੈਂ ਨੀ ਪਰੌਂਠੇ ਬਣਾਉਣੇ, ਤੁਸੀਂ ਆਪ ਹੀ ਬਣਾ ਲਓ?
ਹੁੰਦਾ
ਹੁੰਦਾ ਜੀ, ਕਦੀ ਕਦੀ ਹੁੰਦਾ ਹੈ, ਹੁੰਦਾ
ਹੁੰਦਾ।
ਕਈ ਵਾਰੀ ਰੁੱਸ ਕੇ ਘਰ ਵੀ ਚਲੀ ਜਾਂਦੀ ਹੈ।
ਅੱਛਾ ਜੀ, ਫਿਰ ਤੁਸੀਂ ਕਿਵੇਂ ਮੈਨੇਜ ਕਰਦੇ ਹੋ?
ਮੈਂ ਕਰ ਲੈਣਾ, ਮੈਂ ਫਿਰ ਮੈਂ ਇਹਦੀ ਫੋਟੋ ਪੂਰੀ ਕਰ ਦਿੰਦਾ ਭਾਈ ਸਾਰਾ ਵੱਡਾ।
ਨਹੀਂ, ਫਿਰ ਮੈਨੂੰ ਕਾਲ ਕਰਦੇ, ਆ ਜਾ ਮਿੱਠੀ, ਤੇਰਾ ਦਿਲ ਨਹੀਂ ਲੱਗ ਰਿਹਾ, ਆ ਜਾ ਆ ਜਾ, ਫਿਰ ਮੈਨੂੰ ਆਉਣਾ ਪੈਂਦਾ।
ਅੱਛਾ, ਕਿਆ ਬਾਤ ਹੈ, ਮਤਲਬ ਕਿ ਪਿਆਰ ਵੀ ਝਲਕਦਾ ਦੋਵਾਂ 'ਚ ਹਨਾ।
ਜੀ ਜੀ।
ਤੇ ਅੱਛਾ ਭਾਜੀ, ਜਦੋਂ ਤੁਸੀਂ ਇਹ ਕੰਮ ਸ਼ੁਰੂ ਕੀਤਾ ਸੀ ਤਾਂ ਅ, ਕਈ ਵਾਰੀ ਘਰ ਦੇ ਕਹਿੰਦੇ ਨੇ ਹਨਾ ਵੀ ਤੂੰ ਕਿਵੇਂ ਇਕੱਲਾ ਕਰੇਂਗਾ ਜਾਂ ਤੂੰ ਨਵੀਂ ਵਿਆਹੀ ਨਾਲ ਕੁੜੀ ਨੂੰ ਲੈ ਚੱਲਣਾ ਆ ਹਨਾ, ਘਰ ਦੇ ਵਿੱਚ ਸੌ ਗੱਲਾਂ ਹੁੰਦੀਆਂ ਨੇ।
ਜੀ। ਸਾਨੂੰ ਕਈਆਂ ਨੇ ਕਿਹਾ ਜੀ, ਅਸੀਂ ਜਦੋਂ ਔਨ ਰੋਡ ਮੈਂ ਭਾਂਡੇ ਬਹਿ ਕੇ ਮਾਂਜਦਾ ਸੀਗਾ, ਮੇਰੇ ਰਿਸ਼ਤੇਦਾਰ ਤੱਕ ਕਹਿੰਦੇ ਸੀਗੇ ਕਿ ਤੂੰ ਭਾਂਡੇ ਮਾਂਜਦਾ ਹੈ, ਵੀ ਮੁੰਡੇ
ਹਾਂ। ਅੱਛਾ।
ਨਾ ਇਹਨਾਂ ਦੇ ਰਿਸ਼ਤੇਦਾਰ ਕਹਿੰਦੇ ਸੀਗੇ ਵੀ ਹਾਏ, ਜਦੋਂ ਦਾ ਤੇਰਾ ਵਿਆਹ ਹੋਇਆ ਤੂੰ ਰੋਡ ਤੇ ਭਾਂਡੇ ਮਾਂਜਣ ਲੱਗ ਗਿਆ,
ਦੇਖਣਗੇ ਤਾਂ ਕਿਆ
ਹੂੰ।
ਅਸੀਂ ਆਪਣੇ ਬੱਚਿਆਂ ਦਾ ਵਿਆਹ ਨਹੀਂ ਕਰਾਂਗੇ।
ਅੱਛਾ।
ਮੇਰੇ ਬੜੇ ਮਨ 'ਚ ਆਇਆ, ਮੈਂ ਬਹੁਤ ਰੋਈ ਵੀ ਹਾਂ ਸ਼ਾਇਦ ਮੇਰੇ ਨਾਲ ਤੁਸੀਂ ਵਿਆਹ ਕਰਕੇ ਤੁਹਾਡਾ ਇਹ ਕੰਮ।
ਹਾਂ।
ਕਹਿੰਦੇ ਸਭ ਦੀ ਆਪਣੀ ਆਪਣੀ ਸੋਚ ਹੁੰਦੀ ਹੈ।
ਹੂੰ।
ਅੱਜ ਉਹੀ ਹੈ ਜਿਵੇਂ ਹੁਣ ਅਸੀਂ ਰੋਡ ਤੋਂ ਦੁਕਾਨ ਤੇ ਆ ਗਏ, ਅੱਜ ਉਹੀ ਕਹਿੰਦੇ ਆ ਵੀ ਹਾਂ ਸਾਨੂੰ ਬਹੁਤ ਚੰਗਾ ਲੱਗਿਆ, ਤੁਸੀਂ ਆਪਣਾ ਕੰਮ ਕਰ ਲਿਆ, ਪਰ ਮੇਰੇ ਦਿਲ 'ਚ ਉਹੀ ਗੱਲਾਂ ਯਾਦ ਰਹਿੰਦੀਆਂ, ਚੁੱਭਦੀਆਂ ਨੇ ਜੀ।
ਬਿਲਕੁਲ। ਹੂੰ। ਗੱਲਾਂ ਚੁੱਭਦੀਆਂ ਨੇ ਜਦੋਂ ਹਨਾ ਕਿ ਅ, ਜਦੋਂ ਇੱਕ ਅਗਲੇ ਘਰ ਜਦੋਂ ਕੁੜੀ ਬੜੇ ਸੁਪਨੇ ਲੈ ਕੇ ਆਉਂਦੀ ਹੈ, ਕਿਸੇ ਦਾ ਮਾੜਾ ਤਾਂ ਸੋਚਦੀ ਨਹੀਂ ਕਿ ਅਸੀਂ ਅਗਲੇ ਘਰ ਜਾਵਾਂਗੇ, ਇਹ ਘਰ, ਹਾਂ ਇਹ ਕਰਾਂਗੇ।
ਬਿਲਕੁਲ ਜੀ, ਬਿਲਕੁਲ ਜੀ। ਹਾਂ, ਚਾਵਾਂਗੇ, ਕਰਾਂਗੇ ਜਾਂ ਕਰਾਂਗੇ।
ਬਿਲਕੁਲ ਬਿਲਕੁਲ।
ਮੈਂ ਬਸ ਇਹ ਕਹਿੰਦੀ ਆ ਇਹਨਾਂ ਨੂੰ ਵੀ ਅਸੀਂ ਕਿਸੇ ਕੋਲੋਂ ਮੰਗਣਾ ਨਹੀਂ, ਆਪਣੀ ਮਿਹਨਤ ਦਾ ਚਾਹੇ ਆਪਾਂ ਲੂ- ਅੰਦਰ ਲੂਣ ਨਾਲ ਰੋਟੀ ਖਾ ਲਈਏ, ਪਰ ਕਿਸੇ ਕੋਲੋਂ ਮੰਗਣਾ ਨਹੀਂ।
ਹਾਂ। ਬਿਲਕੁਲ। ਜੀ।
ਅਸੀਂ ਦੋਨਾਂ ਨੇ ਜੀਆਂ ਨੇ, ਸਾਡੇ ਵਿਆਹ ਨੂੰ ਥੋੜੇ ਦਿਨ ਹੋਏ ਸੀ, ਅਸੀਂ ਥੱਲੇ ਭੁੰਜੇ ਵੀ ਸੁੱਤੇ ਆ ਤਾਂ।
ਹੂੰ। ਹੂੰ। ਓਹੋ।
ਮੈਂ ਤਾਂ ਦੇਖੋ ਜੀ, ਮੈਂ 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 ਇੱਕ ਮੈਂ
ਅ, ਕੋਈ ਗੱਲ ਨਹੀਂ ਦੀਦੀ, ਕੋਈ ਗੱਲ ਨਹੀਂ, ਹੁੰਦੇ ਆ, ਕਈ ਵਾਰੀ ਹੁੰਦਾ ਇਦਾਂ ਦੇ ਆਪਣੇ ਜ਼ਿੰਦਗੀ ਦੇ ਵਿੱਚ ਅਜਿਹੀਆਂ ਪਰਿਸਥਿਤੀਆਂ ਆਉਂਦੀਆਂ ਨੇ ਜਦੋਂ ਹਨਾ ਬੰਦਾ ਮਨ ਡੋਲ ਜਾਂਦਾ ਹੈ।
ਮੈਂ ਦੇਖੋ ਜੀ, ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਜੇ ਨੂੰਹਾਂ ਨਹੀਂ ਚੰਗੀਆਂ ਹੁੰਦੀਆਂ, ਹਰੇਕ ਮੁੰਡਿਆਂ ਦੀ ਮਾਵਾਂ ਨੂੰ ਇਹ ਕਹਿਣਾ ਕਿ ਮੁੰਡੇ ਵਿਆਹੋ ਨਾ ਜੇ ਤੁਹਾਨੂੰ ਨੂੰਹਾਂ ਨਹੀਂ ਚੰਗੀਆਂ ਲੱਗਦੀਆਂ।
ਪਰ ਜੀ। ਹੂੰ। ਬਿਲਕੁਲ। ਜੀ।
ਸਿੰਪਲ ਜੀ ਗੱਲ।
ਤੇ
ਜੇ ਇਹਨਾਂ ਨੇ ਸਾਥ ਨਾ ਦਿੱਤਾ ਹੁੰਦਾ ਮੇਰਾ, ਮੈਂ ਇਸ ਟਾਈਮ ਇੱਥੇ ਨਾ ਹੁੰਦੀ।
ਹੂੰ, ਚਲੋ ਦੀਦੀ, ਤੁਸੀਂ ਆਪਣਾ ਮਨ ਹੌਲਾ ਨਾ ਕਰੋ, ਕਿਉਂਕਿ ਕਹਿੰਦੇ ਜਿਹੜੀ ਔਰਤ ਹੁੰਦੀ, ਜਿਹੜੀ ਕੁੜੀ ਹੁੰਦੀ ਹੈ ਨਾ, ਉਸ ਦੇ ਵਿੱਚ ਬਹੁਤ ਕੁਝ ਕਰਨ ਦਾ ਦਮ ਹੁੰਦਾ ਹੈ ਨਾ, ਉਹ ਕਿਸੇ ਦੇ ਸਹਾਰੇ ਨਹੀਂ ਰਹਿੰਦੀ, ਕਿਉਂਕਿ ਇੱਕ ਕੁੜੀ ਦੇ ਅੰਦਰ ਬਹੁਤ ਸੋਹਣੀ ਕਲਾ ਹੁੰਦੀ ਹੈ।
ਇਹਨਾਂ ਨੇ ਬਿਲਕੁਲ।
ਸੋ ਤੁ- ਤੁਹਾਡੇ ਅੱਗੇ ਤਾਂ ਬਹੁਤ ਸੋਹਣੀ ਕਲਾ ਹੈ ਕਿ ਤੁਸੀਂ ਖਾਣਾ ਬਣਾਉਂਦੇ ਹੋ, ਤੁਸੀਂ ਲੋਕਾਂ ਨੂੰ ਪਰੋਸਦੇ ਹੋ, ਪਿਆਰ ਪਰੋਸਦੇ ਹੋ।
ਹਾਂ।
ਤੇ ਚਲੋ ਹੁਣ ਤੁਹਾਡਾ ਮੂਡ ਸੈੱਟ ਕਰੀਏ। ਪਹਿਲਾਂ ਤੁਸੀਂ ਇਹ ਗੱਲ ਦੱਸੋ ਕਿ ਤੁਸੀਂ ਆਪਣੇ ਇਸ ਸਟਾਲ ਦੇ ਉੱਤੇ, ਦੁਕਾਨ ਦੇ ਉੱਤੇ ਕੀ ਕੁਝ ਬਣਾਉਂਦੇ ਹੋ?
ਅਸੀਂ ਜੀ ਟਿਫਨ ਸਰਵਿਸ ਖਾਣਾ ਵਗੈਰਾ ਬਣਾਉਂਦੇ ਹਾਂ, ਪਰੌਂਠੇ ਬਣਾਉਂਦੇ ਹਾਂ।
ਜੀ।
ਤੇ ਮਹੀਨੇ ਦੀ ਤੇਰਾਂ ਤਰੀਕ ਨੂੰ ਆਹੀ ਜਿਹੜਾ ਪਰੌਂਠਾ ਵੀਹ ਰੁਪਏ ਦਾ ਨਾ, ਇਹ ਅਸੀਂ ਤੇਰਾਂ ਰੁਪਏ ਦਾ ਦਿੰਦੇ ਹਾਂ।
ਅੱਛਾ। ਹਾਂ, ਮੈਂ ਤਾਂ ਹੀ ਆਈ ਸੀ, ਮੈਂ ਕਿਹਾ ਇਸ ਸ਼ਾਪ ਦੇ ਉੱਤੇ ਤੇਰਾਂ ਰੁਪਏ ਦਾ ਪਰਾਂਠਾ, ਮਤਲਬ ਕਿ ਇੰਨਾ ਸਸਤਾ ਪਰਾਂਠਾ ਕਿਵੇਂ ਹੈ ਨਾ, ਅੱਜ
ਤੇ ਹਾਂਜੀ। ਹਾਂਜੀ, ਨਹੀਂ ਜੀ।
ਤੇ ਇੱਕ ਬਰਗਰ ਵੀ ਸ਼ੁਰੂ ਕਰਨ ਜਾ ਰਹੇ ਸੀ।
ਤੱਕ ਮੈਂ ਸੁਣਿਆ ਤਾਂ ਹੈ ਨਹੀਂ।
ਅਸੀਂ ਹੁਣ ਇਹ ਮਹੀਨੇ ਬਰਗਰ ਵੀ ਸ਼ੁਰੂ ਕਰਨ ਚਾਹੁੰਦੇ ਹਾਂ, ਮਹੀਨੇ ਦੀ ਤੇਰਾਂ ਤਰੀਕ ਨੂੰ ਤੇਰਾਂ ਦਾ ਬਰਗਰ।
ਅੱਛਾ, ਕਿਆ ਬਾਤ ਹੈ।
ਹਾਂਜੀ। ਕਿਉਂ ਪਤਾ ਕਿ ਸਾਨੂੰ ਕਿਸੇ ਨੇ ਸਾਥ ਨਹੀਂ ਦਿੱਤਾ, ਗੁਰੂ ਨਾਨਕ ਦੇਵ ਜੀ ਨੇ ਸਾਡਾ ਸਾਥ ਦਿੱਤਾ।
ਬਿਲਕੁਲ ਜੀ।
ਤੇ ਅਸੀਂ ਥੋੜਾ ਬਹੁਤਾ ਅਸੀਂ ਇਹ ਨਹੀਂ ਕਰ ਸਕਦੇ?
ਹੂੰ, ਬਿਲਕੁਲ ਬਿਲਕੁਲ, ਇਹ ਤਾਂ ਹੈ। ਕਹਿੰਦੇ ਜਿਹਦਾ ਕੋਈ ਨਹੀਂ ਹੁੰਦਾ, ਉਹਦਾ ਰੱਬ ਹੁੰਦਾ।
ਰੱਬ ਹੁੰਦਾ ਜੀ, ਬਿਲਕੁਲ।
ਤੇ ਬਸ ਆਪਣੇ ਅੰਦਰ ਇੱਕ ਹੋਣੀ ਚਾਹੀਦੀ ਹੈ, ਕੰਮ ਕਰਨ ਦੀ ਸ਼ਮਤਾ ਹੋਣੀ ਚਾਹੀਦੀ ਹੈ ਕਿ ਅਸੀਂ ਇਹ ਕੰਮ ਕਰਕੇ ਅਸੀਂ ਅੱਗੇ ਵਧਣਾ ਹੈ।
ਹਾਂ, ਸਾਨੂੰ ਵਾਹਿਗੁਰੂ ਨੇ ਸਾਡਾ ਬਹੁਤ ਸਾਥ ਦਿੱਤਾ, ਸਾਡਾ ਬਹੁਤ ਸਾਥ ਦਿੱਤਾ। ਅੱਜ ਵਾਹਿਗੁਰੂ ਦੀ ਕਿਰਪਾ ਨਾਲ ਜਿਹੜੇ ਮੇਰੇ ਕੋਲ, ਤੁਸੀਂ ਮੰਨੋਗੇ, ਮੈਂ ਅੱਜ ਮੇਰੇ ਕੋਲ ਫਰਿੱਜ 'ਚ ਯਾਨੀ ਕਿ ਠੰਡਾ ਪਾਣੀ ਪੀਣ ਨੂੰ ਹੈ ਨਹੀਂ ਸੀ, ਅੱਜ ਮੇਰੇ ਕੋਲ ਦੋ ਦੋ ਫਰਿੱਜ ਹੈ।
ਹੂੰ। ਹੈ ਨਹੀਂ ਸੀ। ਹੂੰ।
ਸਾਰਾ ਸਮਾਨ ਰੱਖਣ ਨੂੰ ਹੁਣ ਮੇਰੇ ਕੋਲ ਥਾਂ ਨਹੀਂ ਵੀ ਮੈਂ ਰੱਖਾਂ ਕਿੱਥੇ।
ਰੱਖਾਂ ਕਿੱਥੇ।
ਮੇਰੇ ਕੋਲ ਅੱਜ ਬਹੁਤ ਸਮਾਨ ਹੈ ਜੋ ਕਿਉਂ ਇਹਨਾਂ ਨੇ ਮੇਰਾ ਸਾਥ ਦਿੱਤਾ।
ਬਿਲਕੁਲ। ਹੂੰ, ਕਿਉਂਕਿ ਕਹਿੰਦੇ ਇੱਕ ਸਮਾਂ ਬਹੁਤ ਬਲਵਾਨ ਹੁੰਦਾ ਹੈ, ਕਿਉਂਕਿ ਅ, ਕਈ ਵਾਰੀ ਜਿਹੜਾ ਸਮਾਂ ਹੁੰਦਾ ਹੈ, ਲੱਖਾਂ ਵਾਲੇ ਨੂੰ ਕੱਖਾਂ ਬਣਾ ਦਿੰਦਾ ਤਾਂ ਕੱਖਾਂ ਵਾਲੇ ਨੂੰ ਲੱਖਾਂ ਬਣਾ ਦਿੰਦਾ।
ਬਿਲਕੁਲ ਜੀ। ਹਾਂਜੀ। ਹਾਂ, ਬਿਲਕੁਲ, ਬਸ ਮੈਂ
ਸੋ ਕਦੇ ਇੱਕ ਇਹ ਗੱਲ ਹੈ ਕਿ ਆਪਣੇ ਮਨ ਦੇ ਵਿੱਚ ਕਦੀ ਵੀ ਹੰਕਾਰ ਨਹੀਂ ਕਰਨਾ ਚਾਹੀਦਾ, ਕਿਉਂਕਿ ਨਿਮਰਤਾ ਦੇ ਨਾਲ ਹੀ ਸਾਰਾ ਕੁਝ ਹੈ।
ਨਾ, ਬਿਲਕੁਲ ਜੀ, ਬਿਲਕੁਲ। ਹਾਂ, ਅਸੀਂ ਕਦੇ ਵੀ ਪਿਛਲਾ ਅ, ਭੁੱਲ ਨਹੀਂ ਸਕਦੇ ਹੈਗੇ।
ਜੀ।
ਬਸ ਵਾਹਿਗੁਰੂ ਨੂੰ ਅਸੀਂ ਇਹੀ ਅਰਦਾਸ ਕਰਦੇ ਹਾਂ ਵੀ ਅਸੀਂ ਆਪਣੀ ਮਿਹਨਤ ਨਾਲ ਕਰ ਰਹੇ ਹਾਂ, ਬਸ ਸਾਨੂੰ ਅੱਗੇ ਦੇ ਅੱਗੇ ਚੰਗਾ ਦੇਈ ਜਾਈ, ਫਲ ਦੇਈ ਜਾਏ।
ਹੂੰ। ਬਿਲਕੁਲ ਜੀ, ਬਿਲਕੁਲ। ਅੱਛਾ ਦੀਦੀ, ਫਿਰ ਤੁਸੀਂ ਸਾਨੂੰ ਕੀ ਖਿਲਾ ਰਹੇ ਹੋ ਅੱਜ?
ਤੁਸੀਂ ਅ, ਆਲੂ ਦਾ ਪਰੌਂਠਾ ਖਾਓ।
ਆਲੂ ਦਾ ਪਰੌਂਠਾ। ਤੇ ਤੁਸੀਂ ਬਣਾਇਆ ਕਿਵੇਂ?
ਹਾਂਜੀ।
ਮੈਂ ਤੁਹਾਡੇ ਤੋਂ ਰੈਸਿਪੀ ਜਾਣਨਾ ਚਾਹੁੰਦੀ ਹਾਂ।
ਬਸ ਜੀ, ਇਹੀ ਸਿੰਪਲ, ਜਿਵੇਂ ਲੂਣ ਮਿਰਚ ਘਰ ਦੇ ਹੁੰਦੇ ਆ, ਆਲੂ ਹੁੰਦੇ ਆ।
ਅੱਛਾ ਜੀ।
ਸਾਡੇ ਕੋਲ ਆਲੂ ਲਾਲ ਹੁੰਦੇ ਆ, ਜਿਹੜੇ ਪਰੌਂਠੇ ਦੇ ਲਾਲ ਆਲੂ, ਉਹਦੇ
ਹਾਂ,
ਪਹਾੜੀ
ਨਾਲ ਪਹਾੜੀ ਆ।
ਪਹਾੜੀ ਆਲੂ।
ਹਾਂਜੀ।
ਕਹਿੰਦੇ ਇੱਕ ਡਾਇਮੰਡ ਆਲੂ ਵੀ ਹੁੰਦਾ ਹਨਾ, ਉਹ ਮਤਲਬ ਕਿ ਮਿੱਠਾ ਨਹੀਂ ਹੁੰਦਾ, ਮਤਲਬ ਕਿ
ਹਾਂਜੀ। ਹਾਂਜੀ।
ਮਿੱਠਾ ਨਹੀਂ, ਸ਼ੂਗਰ ਫ੍ਰੀ ਹੈ।
ਉਹਦਾ ਟੇਸਟ ਬਹੁਤ ਵਧੀਆ। ਹਾਂ, ਇੱਕ ਥੋੜੇ ਜਿਹੇ ਭੁਰਭੁਰੇ ਜਿਹੇ ਹੁੰਦੇ ਆ, ਮਤਲਬ ਕਿ ਸਪੰਜੀ ਜਿਹੇ ਟਾਈਪ ਚ।
ਨਹੀਂ, ਇਹ ਤੁਸੀਂ ਪਰੌਂਠਾ ਟੇਸਟ ਕਰਕੇ ਦੇਖਿਓ ਇੱਕ ਵਾਰੀ, ਤੁਹਾਨੂੰ ਆਪੇ ਪਤਾ ਲੱਗ ਜਾਏਗਾ।
ਹਾਂ।
ਇੱਕ ਚਟਣੀ ਚਟਣੀ ਦੇ ਨਾਲ ਸਾਡਾ ਪਰੌਂਠਾ ਬਹੁਤ ਟੇਸਟੀ ਲੱਗਦਾ।
ਅੱਛਾ ਜੀ, ਚਲੋ ਫਿਰ ਸਾਨੂੰ ਇੱਕ ਪਲੇਟ ਤਿਆਰ ਕਰਕੇ ਦਿਖਾਓ ਤੇ ਅਸੀਂ ਅ, ਦਿਖਾਵਾਂਗੇ ਆਪਣੇ ਦੋਸਤਾਂ ਨੂੰ ਵੀ, ਦੇਖੋ ਦੀਦੀ ਕਿਵੇਂ ਤਿਆਰ ਕਰ ਰਹੇ ਨੇ ਪਲੇਟ।
ਜ਼ਰੂਰ ਜੀ।
ਸੋ ਤੁਸੀਂ ਦੇਖ ਸਕਦੇ ਹੋ ਪਰੌਂਠਾ ਤਿਆਰ ਹੋ ਚੁੱਕਿਆ ਹੈ ਔਰ ਇੱਧਰ ਇੱਕ ਪੇੜਾ ਰੈਡੀ ਹੈ। ਸੋ ਭਾਜੀ ਅ, ਪੇੜਾ ਕਰ ਰਹੇ ਨੇ, ਤਾਂ ਕਰਦੇ ਕਰਦੇ ਦੇਖਦੇ ਹਾਂ ਹੁਣ ਇਹ ਕਿੱਦਾਂ ਬਣਾ ਰਹੇ ਨੇ। ਆਲੂ ਵਿੱਚ ਪੈ ਚੁੱਕਿਆ ਹੈ। ਸਿੰਪਲ ਹੀ ਜੋ ਆਪਾਂ ਘਰੇ ਜਿਵੇਂ ਆਲੂ ਵਾਲੇ ਪਰਾਂਠੇ ਬਣਾਉਂਦੇ ਆ, ਉਸੇ ਤਰੀਕੇ ਦੇ ਪਰਾਂਠੇ ਬਣਦੇ ਨੇ, ਪਰ ਕਹਿੰਦੇ ਨੇ ਹਰ ਇੱਕ ਦੇ ਹੱਥ ਦੇ ਬਣਾਉਣ ਬਣਾਉਣ ਦਾ ਤਰੀਕਾ ਹੁੰਦਾ। ਕਈ ਬਹੁਤ ਸਾਰੀਆਂ ਵਿੱਚ ਚੀਜ਼ਾਂ ਪਾਉਂਦੇ ਨੇ, ਪਰ ਉਹਨਾਂ ਦੇ ਹੱਥ ਦਾ ਅਜਿਹਾ ਸਵਾਦ ਨਹੀਂ ਆਉਂਦਾ ਜੋ ਸਿੰਪਲ ਪਰਾਂਠੇ ਦੇ ਵਿੱਚ ਵੀ ਆ ਜਾਂਦਾ।
ਅਸੀਂ ਪਿਆਰ ਪਾ ਕੇ ਬਣਾਉਂਦੇ, ਪਿਆਰ ਪੈਂਦਾ ਇਸ 'ਚ।
ਜੀ ਬਿਲਕੁਲ ਬਿਲਕੁਲ। ਕਹਿੰਦੇ ਨੇ ਪਿਆਰ ਨਾਲ ਬਣੀ ਹੋਈ ਚੀਜ਼ ਸਾਰੀ ਸਵਾਦ ਲੱਗਦੀ ਹੈ, ਤੇ ਜੇ ਬੰਦਾ ਉਂਝ ਮੱਥੇ ਵੱਟ ਪਵੇ, ਉਹ ਉਂਝ ਹੀ ਨਹੀਂ ਵਧੀਆ।
ਨਹੀਂ ਜੀ, ਆਹ ਸਾਡੇ ਮੱਥੇ ਕਦੀ ਵੱਟ ਹੁੰਦਾ ਹੀ ਨਹੀਂ। ਜੋ ਸਾਡੇ ਮਨ 'ਚ ਹੁੰਦਾ, ਬਸ ਕਦੀ ਕਦਾਈ ਮਨ ਰੋਕ ਕੇ ਸਾਫ਼ ਕਰ ਲਈਦਾ।
ਅੱਛਾ ਦੀਦੀ, ਜਿਹੜੇ ਤੁਸੀਂ ਟਿਫਨ ਸਰਵਿਸ ਵੀ ਦਿੰਦੇ ਹੋ, ਹਨਾ?
ਹਾਂਜੀ, ਟਿਫਨ ਸਰਵਿਸ ਵੀ ਹੈ ਸਾਡੇ ਕੋਲ।
ਹਾਂਜੀ।
ਤਾਂ ਅਸੀਂ ਔਡਰ ਤੇ ਵੀ ਜਿਵੇਂ ਖਾਣਾ ਪੀਣਾ, ਜਿਵੇਂ ਕ ਗੁਰਦੁਆਰੇ ਹੋ ਗਿਆ, ਕਿਸੇ ਫੰਕਸ਼ਨ ਛੋਟਾ ਮੋਟਾ ਹੋ ਗਿਆ, ਅਸੀਂ ਉਹ ਔਡਰ ਤੇ ਖਾਣਾ ਵੀ ਤਿਆਰ ਕਰੀਦਾ।
ਹਾਂਜੀ। ਹੂੰ। ਅੱਛਾ ਜੀ।
ਹਾਂਜੀ।
ਤੇ ਲਓ ਜੀ, ਮੇਰੀ ਆ ਗਈ ਥਾਲੀ, ਤੇ ਤੁਸੀਂ ਦੇਖ ਸਕਦੇ ਹੋ ਥਾਲੀ ਦੇ ਨਾਲ ਚਟਨੀ ਹੈ ਤੇ ਪਰਾਂਠਾ ਆ। ਤੇ ਦੀਦੀ, ਚਟਨੀ ਤੁਸੀਂ ਪੁਦੀਨੇ ਦੀ ਬਣਾਉਂਦੇ ਹੋ, ਕੀ ਕੀ ਬਣਾਉਂਦੇ ਹੋ?
ਮੱਖਣ। ਹਾਂਜੀ, ਪੁਦੀਨਾ ਹੋ ਗਿਆ, ਧਨੀਆ ਹੋ ਗਿਆ, ਲਸਣ, ਅਦਰਕ, ਸਭ ਕੁਛ ਪਾ ਕੇ ਬਣਾਈਦਾ।
ਓਕੇ, ਤੇ ਇਹ ਥੋੜਾ ਜਿਹਾ ਸਾਈਡ ਤੇ ਕਰ ਦਿਓ, ਆਪਾਂ ਖਾਂਦੇ ਆ। ਪਹਿਲਾਂ ਤਾਂ ਮੱਖਣ ਕੱਢ ਲਈਏ। ਕੋਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਉਹ ਦਿਓ।
ਬੈਠ ਜਾਓ ਦੀਦੀ। ਲਿਆਓ ਮੈਂ।
ਸੋ ਆਪਾਂ ਕਰਾਂਗੇ ਟੇਸਟ। ਸੋ ਕਈਆਂ ਦੇ ਪਰਾਂਠੇ ਨਾ ਬਹੁਤ ਜ਼ਿਆਦਾ ਆਇਲੀ ਹੁੰਦੇ ਨੇ, ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕੋਈ ਜ਼ਿਆਦਾ ਤੇਲ ਵੀ ਨਹੀਂ ਲੱਗਾ ਹੋਇਆ, ਘਿਓ ਵੀ ਨਹੀਂ ਲੱਗਾ ਹੋਇਆ। ਤਾਂ ਭਾਜੀ, ਤੁਸੀਂ ਕਿਹੜਾ ਰਿਫਾਈਨਡ ਯੂਜ਼ ਕਰਦੇ ਹੋ ਪਰਾਂਠਿਆਂ ਨੂੰ ਲਾਉਣ ਵਾਸਤੇ?
ਠੀਕ ਹੈ ਜੀ।
ਕੋਈ ਤੇਲ ਵਗੈਰਾ, ਕੋਈ ਕੁਛ?
ਸਾਡੇ ਕੋਲ ਜਿਹੜਾ ਸਰ੍ਹੋਂ ਦਾ ਤੇਲ ਹੁੰਦਾ ਹੈ ਨਾ, ਉਹਨੂੰ ਅਸੀਂ ਚੰਗੀ ਤਰ੍ਹਾਂ ਸਾੜ ਕੇ ਫਿਰ ਯੂਜ ਕਰਦੇ ਹਾਂ।
ਹਾਂਜੀ। ਓਕੇ, ਮਤਲਬ ਕਿ ਸਰੋਂ ਦੇ ਤੇਲ ਦੇ ਵਿੱਚ ਵੈਸੇ ਬਹੁਤ ਕਰਾਰੇ ਬਣਦੇ ਨੇ, ਹਨਾ? ਵੀ ਹੋਰ ਤਾਂ ਜਿਹੜੇ ਰਿਫਾਈਨਡ ਹੁੰਦੇ ਨੇ, ਉਹਦੇ ਵਿੱਚ ਬਹੁਤ ਕੁਝ ਪੈਂਦਾ ਆ।
ਜੇ ਅਸੀਂ ਕਦੀ ਕਦਾਈ ਰਿਫਾਇੰਡ ਲਿਆਉਣਾ ਪਿਆ ਹੋਵੇ, ਵਧੀਆ ਲੈ ਕੇ ਆਉਂਦੇ ਹਾਂ, ਕੋਈ ਐਵੇਂ ਉਹਨਾਂ ਨਹੀਂ ਲੈ ਕੇ ਆਉਂਦੇ।
ਮਤਲਬ ਕਿ ਜ਼ਿਆਦਾਤਰ ਤਾਂ ਤੁਸੀਂ ਤੇਲ 'ਚ ਹੀ ਬਣਾਉਂਦੇ ਹੋ, ਹਨਾ?
ਹਾਂਜੀ ਜੀ।
ਵੈਸੇ ਵੀ ਕਹਿੰਦੇ ਤੇਲ ਦੇ ਬਣੇ ਹੋਏ ਪਰਾਂਠੇ ਬਹੁਤ ਜ਼ਿਆਦਾ ਕਰਾਰੇ ਤੇ ਕਹਿੰਦੇ ਨੇ ਕ੍ਰਿਸਪੀ ਜਿਹੇ ਹੁੰਦੇ ਨੇ। ਸੋ ਆਹ ਦੇਖੋ, ਤੁਸੀਂ ਖਾ ਕੇ ਦੇਖੋ, ਕਾਫੀ ਸਪਾਈਸੀ ਹੈ। ਹੂੰ। ਸੋ ਆਪਣੇ ਕੋਲ ਕਸਟਮਰ ਵੀ ਖੜੇ ਨੇ, ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਜੀ।
ਅਹ ਭਾਜੀ, ਕੀ ਨਾਮ ਹੈ ਤੁਹਾਡਾ?
ਪਰਮਿੰਦਰ ਮੇਰਾ ਨਾਮ ਹੈ ਜੀ।
ਅੱਛਾ ਭਾਜੀ, ਤੁਸੀਂ ਇੱਥੇ ਰੋਜ਼ ਆਉਂਦੇ ਹੋ?
ਨਹੀਂ, ਫਸਟ ਟਾਈਮ ਆਇਆ, ਵੀਡੀਓ ਦੇਖ ਕੇ ਆਇਆ ਮੈਂ।
ਅੱਛਾ ਜੀ।
ਦੇਖਿਆ, ਬਹੁਤ ਸੋਹਣੀ ਲੱਗੀ ਚੀਜ਼ਾਂ, ਬਹੁਤ ਪਰੌਂਠੇ ਭਟੂਰੇ ਦੇ ਬਹੁਤ ਸੋਹਣੇ ਲੱਗੇ ਮੈਨੂੰ, ਆਈਟਮਾਂ ਬਹੁਤ ਵਧੀਆ।
ਹਾਂ। ਅੱਛਾ ਜੀ। ਜੀ, ਤੇ ਅਹ, ਹੋਰ ਤੁਸੀਂ ਕੀ ਕਹਿਣਾ ਚਾਹੋਗੇ ਜਿਹੜੇ ਹੋਰ ਇੱਥੇ ਕਸਟਮਰ ਦੇਖ ਰਹੇ ਨੇ ਮੇਰੇ ਵੀਵਰਸ?
ਮੈਂ ਕਹਿੰਦਾ ਆਓ ਇੱਕ ਵਾਰੀ ਆਓ, ਟੇਸਟ ਕਰਕੇ ਦੇਖੋ, ਬਹੁਤ ਵਧੀਆ ਆਈਟਮਾਂ ਬਣੀਆਂ, ਬਹੁਤ ਵਧੀਆ ਚੀਜ਼ਾਂ ਆਈਟਮਾਂ ਸਰਦਾਰ ਜੀ ਦੀ।
ਜੀ। ਸੋ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਕਸਟਮਰ ਆਉਂਦੇ ਨੇ, ਇਹ ਵੀ ਵੀਡੀਓ ਵੇਖ ਕੇ ਆਏ ਨੇ। ਅਗਰ ਜੇ ਤੁਹਾਨੂੰ ਵੀ ਲੱਗਦਾ ਹੈ ਕਿ ਅ, ਤੁਸੀਂ ਵੀ ਇਹ ਵੀਡੀਓ ਦੇਖ ਰਹੇ ਹੋ ਤਾਂ ਤੁਸੀਂ ਇੱਕ ਵਾਰੀ ਇੱਥੇ ਆਉਣਾ ਚਾਹੁੰਦੇ ਹੋ ਤਾਂ ਜ਼ਰੂਰ ਆਓ। ਤੇ ਤੁਸੀਂ ਆਹ ਦੇਖ ਸਕਦੇ ਹੋ ਕਿ ਭਾਜੀ ਨਾਲ ਦੇ ਨਾਲ ਆਪਣਾ ਖਾਣਾ ਜਿਹੜਾ ਰੈਡੀ ਕਰ ਰਹੇ ਨੇ, ਅ, ਪਰਾਂਠੇ ਜਿਹੜੇ ਨੇ ਤਿਆਰ ਕੀ ਕਰ ਰਹੇ ਨੇ। ਤਾਂ ਉਧਰ ਆਪਣੇ ਕੋਲ ਅ, ਜਿਹੜੇ ਦੀਦੀ ਨੇ, ਸੋ ਅੰਦਰ ਉਹ ਪਲੇਟ ਤਿਆਰ ਕਰ ਰਹੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਪਲੇਟ ਤਿਆਰ ਹੋ ਰਹੀ ਹੈ, ਨਾਲ ਉਹਨਾਂ ਨੇ ਸਲਾਦ ਰੱਖਿਆ ਹੈ, ਅ, ਕੜੀ ਪਕੌੜਾ।
ਆ ਦੀਦੀ, ਅੱਜ ਕੀ ਕੀ ਬਣਿਆ ਹੋਇਆ ਵੈਸੇ?
ਕੜੀ ਪਕੌੜਾ ਹੈ ਜੀ ਤੇ ਪਨੀਰ ਦੀ ਭੁਰਜੀ ਹੈ।
ਹਾਂਜੀ ਦੀਦੀ। ਅੱਛਾ, ਤੇ ਪਨੀਰ ਦੀ ਭੁਰਜੀ, ਵਾਓ, ਕੀ ਬਾਤ ਹੈ।
ਦੀਦੀ, ਸੰਡੇ ਨਾਲ ਵੀ ਜਿਵੇਂ ਘੱਟ ਹੀ, ਜਿਵੇਂ ਛੋਲੇ ਭਟੂਰੇ ਹੋ ਗਏ, ਆਲੂ ਪੂੜੀ ਹੋ ਗਈ, ਇਹ ਚੱਲਦੀ ਹੈ ਜ਼ਿਆਦਾ।
ਹਾਂਜੀ। ਹਾਂ, ਉਹ ਸੰਡੇ ਕਰਕੇ ਲੋਕ ਜ਼ਿਆਦਾ ਇਹੀ ਚੀਜ਼ਾਂ ਪਸੰਦ ਕਰਦੇ ਨੇ, ਹਨਾ?
ਸਾਡੇ ਕੋਲ ਸਵੇਰੇ ਆਲੂ ਪੂੜੀ ਵੀ ਹੁੰਦੀ ਹੈ।
ਹਾਂਜੀ।
ਹਾਂਜੀ, ਥੋੜ੍ਹੀ ਸਰਦੀ ਹੋ ਗਈ ਤਾਂ ਫਿਰ ਵੀ ਛੋਲੇ ਭਟੂਰੇ 'ਚ ਲਗਾਵਾਂਗੇ। ਬਣਾਉਂਦੇ ਸੀ ਅਸੀਂ ਪਹਿਲਾਂ ਵੀ, ਹੁਣ ਵੀ ਬਣਾਵਾਂਗੇ।
ਜੀ। ਜੀ ਜੀ ਤੇ ਤੁਸੀਂ ਦੇਖ ਸਕਦੇ ਹੋ ਸਲਾਦ ਦੇ ਉੱਪਰ ਸੌਸ ਪਾਈ ਹੋਈ ਹੈ ਨਾ ਤੁਸੀਂ, ਜਿਹੜੀ ਚਟਨੀ ਪਾਈ ਹੈ ਜਿਹੜੀ ਅਹ, ਜਿਹੜੀ ਆਪਾਂ ਹੱਥ ਨਾਲ ਬਣਾਉਂਦੇ ਹੁੰਦੇ ਹੋ, ਹੱਥ ਨਾਲ ਹੀ ਬਣਾਉਂਦੇ ਹੋ?
ਇਹ ਚਟਣੀ ਪਾਈ ਹੈ ਜੀ। ਹਾਂ, ਹੱਥ ਨਾਲ ਹੀ ਬਣਾਉਂਦੇ ਹਾਂ ਜੀ ਅਸੀਂ।
ਜੀ, ਕਹਿੰਦੇ ਨੇ ਨਾ ਅਹ, ਜਿਹੜਾ ਟੇਸਟ ਹੱਥ ਦੇ ਨਾਲ ਬਣੀ ਹੋਈ ਚੀਜ਼ ਦਾ ਹੁੰਦਾ, ਉਹ ਕਿਸੇ ਦੂਸਰੀ ਚੀਜ਼ ਨਾਲ।
ਹਾਂ। ਹਾਂ, ਦੂਸਰੀ ਨਾਲ ਜੀ ਅਸੀਂ ਕੋਈ ਕਲਰ ਵਗੈਰਾ ਕੁਛ ਨਹੀਂ ਪਾਉਂਦੇ, ਆਪ ਹੀ ਇਹ ਲਸਣ ਵਗੈਰਾ ਸਾਰਾ ਕੁਛ ਪਾ ਕੇ ਜਿਵੇਂ ਘਰ ਬਣਾਈਦਾ ਉਵੇਂ ਹੀ ਬਣਾਈਦਾ।
ਹਾਂ ਜੀ ਜੀ ਬਿਲਕੁਲ। ਤੇ ਆਓ ਫਿਰ, ਇਹ ਦੀਦੀ ਨੇ ਆਪਣੀ ਪਲੇਟ ਸਜਾ ਕੇ ਰੱਖ ਦਿੱਤੀ ਹੈ। ਹੁਣ ਅ, ਭਾਜੀ ਜਿਹੜੇ ਨੇ ਨਾਲ ਨਾਲ ਅ, ਪਰੌਂਠੇ ਬਣਾ ਅ, ਬਣਾ ਰਹੇ ਨੇ, ਸਿੰਪਲ ਫੁਲਕਾ ਤਵੇ ਵਾਲਾ। ਤੇ ਦੀਦੀ, ਅ, ਤੰਦੂਰੀ ਫੁਲਕਾ ਤਾਂ ਨਹੀਂ ਲਾਉਂਦੇ ਹੋਣੇ?
ਨਹੀਂ ਜੀ, ਤੰਦੂਰੀ ਫੁਲਕਾ ਨਹੀਂ ਲਾਉਂਦੇ।
ਲੋਕਾਂ ਦੀ ਡਿਮਾਂਡ ਤਾਂ ਹੁੰਦੀ ਹੋਣੀ।
ਹੁੰਦੀ ਹੈ ਜੀ, ਪਰ ਇੱਥੇ ਥੋੜ੍ਹੀ ਜਿਹੀ ਦੁਕਾਨ ਥੋੜ੍ਹੀ ਛੋਟੀ ਹੈ ਨਾ, ਇਸ ਕਰਕੇ ਨਹੀਂ ਲਗਾ ਰਹੇ। ਲਗਾਵਾਂਗੇ, ਇੱਕ ਸ਼ੋਪ ਦੇਖ ਰਹੇ ਹਾਂ, ਹੋਰ ਵੱਡੀ ਹੋਏਗੀ ਫਿਰ ਅਸੀਂ ਦੂਸਰੀ ਸ਼ੋਪ ਹੋਰ ਕਰਾਂਗੇ, ਫਿਰ ਕਰਾਂਗੇ।
ਅੱਛਾ ਜੀ। ਹਾਂ, ਫਿਲਹਾਲ ਤੁਸੀਂ ਦੋਨੋਂ ਜਣੇ ਹਲੇ ਕੰਮ ਕਰ ਰਹੇ ਹੋ, ਹਨਾ?
ਜੀ ਜੀ ਜੀ।
ਤੇ ਲੋ ਜੀ, ਥਾਲੀ ਰੈਡੀ ਹੋ ਚੁੱਕੀ ਹੈ। ਸੋ ਆਪਾਂ ਕਰਾਂਗੇ ਟੇਸਟ, ਤਾਂ ਟੇਸਟ ਕਰਨ ਤੋਂ ਬਾਅਦ ਆਪਾਂ ਦੱਸਾਂਗੇ ਕਿ ਕਿਵੇਂ ਦਾ ਲੱਗਿਆ। ਸੋ ਤੁਸੀਂ ਦੇਖ ਸਕਦੇ ਹੋ ਕਿ ਥਾਲੀ ਮੇਰੀ ਰੈਡੀ ਹੈ ਤੇ ਆਪਾਂ ਫੁਲਕੇ ਦੀ ਇੱਕ ਬਾਈਟ ਲੈਣੇ ਆ। ਗਰਮ ਬਹੁਤ ਆ ਕਿਉਂਕਿ ਤਾਜ਼ਾ ਤਾਜ਼ਾ ਫੁਲਕਾ ਲੱਥਿਆ ਹੋਇਆ ਨਾ। ਸਭ ਤੋਂ ਪਹਿਲਾਂ ਆਪਣਾ ਭੁਰਜੀ ਵਾਲਾ ਸਿਸਟਮ ਆ। ਹੂੰ ਬਿਲਕੁਲ ਘਰ ਘਰ ਵਰਗਾ ਪਨੀਰ ਹੈ, ਸੌਫਟ, ਕਿਉਂਕਿ ਬਾਜ਼ਾਰੀ ਪਨੀਰ ਜਿਹੜੇ ਹੁੰਦੇ ਨਾ ਕਾਫੀ ਟਾਈਟ ਜਿਹੇ ਹੁੰਦੇ। ਦੀਦੀ, ਇਹ ਤੁਸੀਂ ਆਪ ਬਣਾਉਂਦੇ ਹੋ ਪਨੀਰ?
ਜੀ ਅਸੀਂ ਹਾਂਜੀ ਆਪ ਹੀ ਬਣਾਉਂਦੇ ਹਾਂ, ਕਦੀ ਇਹ ਬਣਾ ਲੈਂਦੇ, ਕਦੀ ਮੈਂ ਬਣਾ ਲਈਦਾ।
ਹੂੰ ਪਨੀਰ ਮਤਲਬ ਕਿ ਆਪ ਬਣਾਈਦਾ?
ਨਹੀਂ, ਪਨੀਰ ਤਾਂ ਬਾਜ਼ਾਰੋਂ ਲੈ ਕੇ ਆਈਦਾ, ਸਬਜ਼ੀ ਵੀ ਆਪ ਬਣਾਈ ਦੀ ਆ।
ਅੱਛਾ, ਬਾਜ਼ਾਰ ਵਾਲਾ ਪਨੀਰ ਮਤਲਬ ਕਿ ਇਹ ਕੁਆਲਿਟੀ ਤੁਸੀਂ ਕਿ- ਅਹ, ਕਿੱਥੋਂ ਲੈ ਕੇ ਆਉਂਦੇ ਹੋ?
ਹਾਂਜੀ।
ਕਿਉਂਕਿ ਕਈ ਵਾਰੀ ਜਿਹੜੇ ਹਾਂ, ਡਾਇਰੀ ਵਾਲੇ ਜਿਹੜੇ ਪਨੀਰ ਹੁੰਦੇ ਆ, ਉਹਨਾਂ ਦੇ ਆਪਣੇ ਹੱਥੀਂ ਦਾ ਬਣਿਆ ਹੁੰਦਾ ਹੈ ਨਾ।
ਡੈਰੀ ਤੋਂ। ਡੈਰੀ। ਬਿਲਕੁਲ, ਹਾਂਜੀ ਹਾਂਜੀ।
ਹੂੰ ਤੇ ਕਿਉਂਕਿ ਜਿਹੜੇ ਦੂਸਰੇ ਅ, ਪਨੀਰ ਆਪਾਂ ਕਹਿ ਲਈਏ ਬਣੇ ਬਣਾਤੇ, ਉਹ ਤਾਂ ਕਾਫੀ ਟਾਈਟ ਜਿਹੇ ਹੁੰਦੇ ਆ, ਉਹ ਖਾ ਖਾਧੇ ਵੀ ਨਹੀਂ ਜਾਂਦੇ ਹੈਗੇ, ਬਹੁਤ ਜ਼ਿਆਦਾ ਸਖਤ ਹੁੰਦੇ ਨੇ। ਸੋ ਤੁਸੀਂ ਦੇਖ ਸਕਦੇ ਹੋ ਕਿ ਕਾਫੀ ਸੌਫਟ ਜਿਹਾ ਹੈ, ਦੇਖ ਸਕਦੇ ਹੋ। ਸੋ ਪਨੀਰ ਮੈਨੂੰ ਬਹੁਤ ਵਧੀਆ ਲੱਗਿਆ, ਇਸ ਕਰਕੇ ਮੈਂ ਦੋ ਗਰਾਈਆਂ ਜਿਹੜੀਆਂ ਨੇ, ਪੰਜਾਬੀ 'ਚ ਕਹਿ ਦਿੰਦੇ ਆ ਬੁਰਕੀਆਂ, ਪਨੀਰ ਦੀਆਂ ਲਈਆਂ ਨੇ।
ਅਸੀਂ ਰੋਟੀ ਜਿਵੇਂ ਬਣਾਉਂਦੇ ਹਾਂ, ਅਸੀਂ ਰੋਟੀ ਵੀ ਬਣਾ ਕੇ ਨਹੀਂ ਰੱਖਦੇ।
ਹੂੰ।
ਕਸਟਮਰ ਆਉਂਦੇ ਆ, ਅਸੀਂ ਨਾਲ ਦੀ ਨਾਲ ਗਰਮ ਗਰਮ ਬਣਾ ਕੇ ਸਰਵ ਕਰੀਦਾ।
ਅੱਛਾ ਜੀ।
ਹਾਂਜੀ, ਪਰੌਂਠੇ ਵੀ ਹੁਣ ਕਸਟਮਰ ਆਉਂਦੇ ਆ, ਨਾਲ ਦੀ ਨਾਲ ਉਹਨਾਂ ਨੂੰ ਬਣਾ ਕੇ ਦੇਈਦਾ, ਬਣਾ ਕੇ ਰੱਖੀਦਾ ਨਹੀਂ, ਤਾਜ਼ਾ ਖਵਾਈਦਾ ਸਾਰਿਆਂ ਨੂੰ।
ਹੂੰ। ਅੱਛਾ, ਤਾਜ਼ਾ ਖਵਾਈਦਾ।
ਹਾਂਜੀ।
ਤੁਸੀਂ ਦੇਖ ਸਕਦੇ ਹੋ ਕਿ ਸਫਾਈ ਵੀ ਕਿੰਨੀ ਹੈ ਨਾ। ਸੋ ਪਹਿਲਾਂ ਆਪਾਂ ਪਨੀਰ ਖਾਧਾ ਸੀਗਾ, ਹੁਣ ਮੈਂ ਕੜੀ ਖਾ ਰਹੀ ਹਾਂ। ਹਮ ਖੱਟੀ ਇੱਕਦਮ ਵਧੀਆ ਪਕੌੜੇ ਨੇ, ਦੇਖ ਸਕਦੇ ਹੋ। ਅੱਛਾ ਅ, ਦੀਦੀ, ਇਹ ਥਾਲੀ ਦਾ ਰੇਟ ਕੀ ਹੈ?
ਜੀ, ਪੰਜਾਹ ਰੁਪਏ ਥਾਲੀ ਸਿਰਫ।
ਪੰਜਾਹ ਰੁਪਏ ਥਾਲੀ।
ਹਾਂਜੀ, ਚਾਵਲ ਵੀ ਹੁੰਦੇ, ਜਿਹਨੇ ਚਾਵਲ ਲੈਣੇ ਹੋਣ ਤਾਂ ਚਾਵਲ, ਫਿਰ ਤਿੰਨ ਫੁਲਕੇ, ਜੇ ਚਾਵਲ ਨਹੀਂ ਲੈਣੇ ਫਿਰ ਪੰਜ ਫੁਲਕੇ।
ਹੂੰ ਫਿਰ ਪੰਜ ਫੁਲਕੇ। ਦੇਖ ਸਕਦੇ ਹੋ ਕਿ ਪੰਜਾਹ ਰੁਪਏ ਦੇ ਵਿੱਚ ਅੱਜ ਕੱਲ੍ਹ ਤਾਂ ਕੁਝ ਵੀ ਨਹੀਂ ਆਉਂਦਾ। ਅਗਰ ਜੇ ਆਪਾਂ ਬਾਹਰੋਂ ਕਿਤੇ ਖਾਈਏ ਤਾਂ ਸੱਠ ਸੱਤਰ ਰੁਪਏ ਦੀ ਪਲੇਟ ਦਿੰਦੇ ਨੇ, ਪਰ ਭਾਜੀ ਹੋਣੀ ਨੇ ਅ, ਪੰਜਾਹ ਰੁਪਏ ਦੀ ਪਲੇਟ ਦੇ ਵਿੱਚ ਅ, ਪੰਜ ਫੁਲਕੇ, ਅਗਰ ਜੇ ਤੁਸੀਂ ਰਾਈਸ ਨਹੀਂ ਲੈਣੇ ਤਾਂ। ਬਈ ਮੈਨੂੰ ਤਾਂ ਬਹੁਤ ਸਵਾਦ ਲੱਗਾ ਹੈ ਤੇ ਜੇ ਤੁਹਾਨੂੰ ਵੀ ਇਹ ਚੀਜ਼ ਦੇਖ ਕੇ, ਹਨਾ, ਮੇਰੀ ਵੀਡੀਓ ਦੇਖ ਕੇ ਤੁਹਾਡੇ ਮੂੰਹ 'ਚ ਪਾਣੀ ਆ ਰਿਹਾ, ਤਾਂ ਪਲੀਜ਼ ਤੁਸੀਂ ਵੀ ਇੱਕ ਵਾਰ ਇੱਥੇ ਜ਼ਰੂਰ ਆ ਕੇ ਟੇਸਟ ਕਰੋ ਕਿ ਇਹਨਾਂ ਦਾ ਖਾਣਾ ਕਿਵੇਂ ਦਾ ਆ, ਕਿਉਂਕਿ ਅਸੀਂ ਕਿਸੇ ਦੀ ਇੱਦਾਂ ਪ੍ਰਮੋਸ਼ਨ ਨਹੀਂ ਕਰਦੇ ਹੈਗੇ ਕਿ ਹਾਂ ਵੀ ਅਸੀਂ ਪ੍ਰਮੋਸ਼ਨ ਕਰ ਰਹੇ ਹਾਂ ਵੀ ਤਾਂ ਇਹਨਾਂ ਨੂੰ ਕਹਿ ਰਹੇ ਹਾਂ ਕਿ ਖਾਣਾ ਬਹੁਤ ਵਧੀਆ ਹੈ। ਰੀਅਲ 'ਚ ਇਹਨਾਂ ਦਾ ਜਿਹੜਾ ਖਾਣੇ ਦਾ ਟੇਸਟ ਹੈ, ਉਹ ਘਰ ਵਰਗਾ ਹੀ ਹੈ। ਸੋ ਤੁਸੀਂ ਇੱਕ ਵਾਰੀ ਇੱਥੇ ਆ ਕੇ ਜ਼ਰੂਰ ਖਾਓ। ਸੋ ਆਪਾਂ ਭਾਜੀ ਉਹਨਾਂ ਤੋਂ ਵੀ ਪਤਾ ਲੈਂਦੇ ਹਾਂ ਕਿ ਇੱਥੋਂ ਦਾ ਐਡਰੈਸ ਕੀ ਹੈ। ਪਹਿਲਾਂ ਦੀਦੀ ਕੁਝ ਕਹਿਣਾ ਚਾਹੁੰਦੇ ਨੇ। ਹਾਂਜੀ ਦੀਦੀ।
ਸਾਡੀ ਵੀਡੀਓ ਅੱਗੇ ਦੀ ਅੱਗੇ ਸ਼ੇਅਰ ਕਰ ਦਿਓ, ਲਾਈਕ ਕਰ ਦਿਓ, ਤਾਂ ਕਿ ਸਾਡੀ ਵੀਡੀਓ ਅੱਗੇ ਅੱਗੇ ਚੱਲ ਜਾਵੇ ਤਾਂ ਸਭ ਨੂੰ ਪਤਾ ਲੱਗ ਜੇ ਵੀ ਇੱਥੇ ਪਰ ਢਾਬਾ ਹੈਗਾ ਨਿੱਕਾ ਜਿਹਾ।
ਜੀ। ਬਿਲਕੁਲ ਜੀ, ਬਿਲਕੁਲ, ਕਿਉਂਕਿ ਹਰ ਇੱਕ ਨੂੰ ਹੁੰਦਾ ਕਿ ਜੇ ਅਸੀਂ ਕੰਮ ਸ਼ੁਰੂ ਕੀਤਾ ਹੋਇਆ ਤਾਂ ਸਾਡੀ ਵੀ ਕੋਈ ਹਨਾ ਲੋਕ ਸਪੋਰਟ ਕਰਨ, ਕਿਉਂਕਿ ਅ, ਖਾਸ ਗੱਲ ਇਹ ਹੈ ਕਿ ਅਗਰ ਜੇ ਪੰਜਾਬੀ ਹੀ ਪੰਜਾਬੀ ਦੇ ਸਪੋਰਟ ਸਪੋਰਟ ਕਰਨਗੇ ਤਾਂ ਅਜਿਹੇ ਜਿਹੜੇ ਭੈਣ ਭਰਾ ਜਿਹੜੇ ਕੰਮ ਕਰ ਅ, ਕਰ ਰਹੇ ਨੇ ਜਾਂ ਉਹਨਾਂ ਨੇ ਸ਼ੁਰੂ ਕੀਤਾ, ਤਾਂ ਉਹਨਾਂ ਨੂੰ ਇਸ ਕੰਮ ਦੇ ਵਿੱਚ ਹੋਰ ਵੀ ਤਰੱਕੀਆਂ ਮਿਲਣਗੀਆਂ, ਅਗਰ ਜੇ ਪੰਜਾਬੀ ਭਰਾ ਪੰਜਾਬੀ ਭਰਾਵਾਂ ਦਾ ਸਾਥ ਦੇਣਗੇ।
ਸਾਡਾ ਐਡਰੈਸ ਹੈਗਾ ਜੀ ਅਦਾਲਤ ਬਾਜ਼ਾਰ, ਓਪੋਜਿਟ ਸ਼ਿਵ ਮੰਦਰ, ਪਟਿਆਲਾ ਅਤੇ ਮੋਬਾਈਲ ਨੰਬਰ ਹੈਗਾ ਜੀ eight six nine nine six two eight two one three.
ਤਾਂ ਸਾਡਾ ਇੰਸਟਾਗ੍ਰਾਮ ਤੇ ਪੇਜ ਵੀ ਹੈ ਗੁਰਪ੍ਰੀਤ ਹੋਮ, ਤੇ ਅਸੀਂ ਵੀਡੀਓ ਵੀ ਪਾਉਂਦੇ ਹੁੰਦੇ ਹਾਂ, ਤਾਂ ਸਾਡੀ ਅੱਗੇ ਅੱਗੇ ਵੀਡੀਓ ਕਰਦਿਆ ਕਰੋ, ਸ਼ੇਅਰ ਕਰਦਿਆ ਕਰੋ, ਕਿਉਂਕਿ ਅਸੀਂ ਵੀ ਥੋੜ੍ਹਾ ਅੱਗੇ ਜਾਈਏ, ਸਪੋਰਟ ਕਰਿਆ ਕਰੋ ਸਰਦਾਰਾਂ ਨੂੰ। ਤੇ ਬਸ ਮੈਂ ਇਹੀ ਕਹਿਣਾ ਚਾਹੁੰਦੀ ਹਾਂ।
ਜੀ, ਆ ਬਹੁਤ ਬਹੁਤ ਸ਼ੁਕਰੀਆ ਦੀਦੀ ਤੇ ਭਾਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ ਤੇ ਤੁਸੀਂ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਹੈ।
Thank you.
ਸਾਡੀ ਥਾਲੀ ਵੀ ਜਿਹੜੀ ਹੈ ਨਾ, ਪੰਜਾਹ ਰੁਪਏ ਥਾਲੀ ਹੈ।
ਅੱਛਾ ਜੀ।
ਹਾਂਜੀ, ਜਿਵੇਂ ਦੋ ਸਬਜ਼ੀਆਂ ਹੋ ਗਈਆਂ, ਤਿੰਨ ਫੁਲਕੇ ਹੋ ਗਏ, ਚਾਵਲ ਹੋ ਗਏ, ਪੰਜਾਹ ਰੁਪਏ ਥਾਲੀ ਹੈ ਸਾਡੇ ਕੋਲ।
ਹਾਂਜੀ। ਅੱਛਾ, ਤੇ ਜਿਹੜਾ ਤੇਰਾਂ ਤੇਰਾਂ ਵਾਲਾ ਜਿਹੜਾ ਪਰਾਂਠਾ ਸੀਗਾ, ਉਹ ਵਾਲਾ ਆਪਣਾ ਮੰਥਲੀ ਤੇਰੀ ਤੇਰਾਂ
ਹਾਂ,
Twenty
ਤਰੀਕ ਹੁੰਦੀ ਹੈ ਜੀ?
ਮਹੀਨੇ ਦੀ ਤੇਰਾਂ ਤਰੀਕ ਨੂੰ, ਮਹੀਨੇ ਦੀ ਤੇਰਾਂ ਤਰੀਕ ਨੂੰ ਤੇਰਾਂ ਰੁਪਏ ਦਾ ਪਰੌਂਠਾ ਤੇ ਵੈਸੇ ਵੀਹ ਰੁਪਏ ਦਾ ਪਰੌਂਠਾ।
ਵੈਸੇ ਵੀਹ ਵੀਹ ਰੁਪਏ ਦਾ, ਓਕੇ।
ਹਾਂਜੀ,
ਤੇ ਪੂਰੀ ਥਾਲੀ ਜਿਹੜੀ ਹੁੰਦੀ ਹੈ?
ਪੰਜਾਹ ਰੁਪਏ ਦੀ।
ਪੰਜਾਹ ਰੁਪਏ ਦੀ ਜੀ, ਫਿਫਟੀ ਰੁਪਏ।
ਪੰਜਾਹ ਰੁਪਏ ਦੀ, ਠੀਕ ਹੈ ਜੀ।
ਅਸੀਂ ਟਿਫਨ ਸਰਵਿਸ ਵੀ ਕਰਦੇ ਹਾਂ ਤੇ ਔਡਰ 'ਤੇ ਖਾਣਾ ਪੀਣਾ ਤਿਆਰ ਵੀ ਕਰੀਦਾ।
ਜੀ ਜੀ।
ਜਿਸ 'ਚ ਕਿ ਤੁਸੀਂ ਬ੍ਰੈਡ ਪੀਸ ਹੋ ਗਏ, ਕਟਲਸ ਹੋ ਗਏ, ਪਾਸਤਾ ਹੋ ਗਿਆ, ਨਿਊਡਲ ਹੋ ਗਿਆ,
ਹੂੰ।
ਇਹ ਸਾਰਾ ਕੁਛ।
ਫਾਸਟ ਫੂਡ ਦੀ ਸਾਰੀ ਆਈਟਮ ਅਸੀਂ ਤਿਆਰ ਕਰਦੇ ਹਾਂ।
ਜੀ।
ਤੋਂ ਸ਼ਾਮ ਨੂੰ ਜਿਵੇਂ ਹੁਣ ਅਸੀਂ ਸ਼ਾਮ ਨੂੰ ਤਿੰਨ ਚਾਰ ਵਜੇ ਫ੍ਰੀ ਹੋਈਦਾ, ਤਾਂ ਅਸੀਂ ਜਿਵੇਂ ਬ੍ਰੈਡ ਪੀਸ ਉਹ ਵੀ ਕੱਢ ਕੇ ਰੱਖੀਦਾ।
ਹੂੰ। ਓਕੇ ਓਕੇ ਓਕੇ, ਮਤਲਬ ਕਿ ਸ਼ਾਮ ਨੂੰ ਸਨੈਕਸ ਵਗੈਰਾ ਵੀ ਤੁਸੀਂ ਨਾਲ ਦੇ ਦਿੰਦੇ ਹੋ ਜੀ।
ਜੀ ਬਿਲਕੁਲ ਜੀ।
ਸੋ ਦੋਸਤੋ, ਤੁਸੀਂ ਸੁਣ ਹੀ ਲਿਆ ਕਿ ਦੀਦੀ ਹੋਣੀ ਅ, ਕਾ- ਇੱਕ ਪਰਾਂਠੇ ਦੇ ਨਾਲ ਨਾਲ ਹੋਰ ਵੀ ਬਹੁਤ ਸਾਰੀਆਂ ਸਰਵਿਸਿਜ਼ ਦਿੰਦੇ ਨੇ। ਸੋ ਇਸ ਦੇ ਨਾਲ ਉਹ ਟਿਫਨ ਦੀ ਸਰਵਿਸ ਵੀ ਕਰਦੇ ਨੇ। ਅਗਰ ਜੇ ਤੁਸੀਂ ਇੱਥੇ ਆ ਕੇ ਇੱਕ ਵਾਰੀ ਟੇਸਟ ਕਰਨਾ ਚਾਹੁੰਦੇ ਹੋ ਤਾਂ ਇਹਨਾਂ ਦੇ ਦਿੱਤੇ ਹੋਏ ਪਤੇ ਤੇ ਤੁਸੀਂ ਇੱਕ ਵਾਰੀ ਜ਼ਰੂਰ ਆਓ, ਔਰ ਜੋ ਇਹਨਾਂ ਨੇ ਨੰਬਰ ਮੋਬਾਈਲ ਦਿੱਤਾ ਹੈ, ਮੈਂ ਵੀ ਆਪਣੀ ਸਕਰੀਨ ਤੇ ਨੰਬਰ ਦੇ ਰਹੀ ਹਾਂ, ਤੁਸੀਂ ਇਸ ਨੰਬਰ ਤੇ ਕਾਲ ਕਰਕੇ ਇੱਥੇ ਇੱਕ ਵਾਰੀ ਜ਼ਰੂਰ ਆਓ ਤਾਂ ਖਾਣਾ ਟੇਸਟ ਜ਼ਰੂਰ ਕਰਕੇ ਜਾਓ। ਕਮੈਂਟ ਦੇ ਵਿੱਚ ਅ, ਜ਼ਰੂਰ ਦੱਸੋ ਕਿ ਇਹ ਤੁਹਾਨੂੰ ਮੇਰੀ ਵੀਡੀਓ ਕਿਵੇਂ ਦੀ ਲੱਗੀ ਹੈ ਤੇ ਇਸ ਵੀਡੀਓ ਨੂੰ ਸ਼ੇਅਰ ਵੱਧ ਤੋਂ ਵੱਧ ਕਰੋ।